ਆ ਜਿਹੜਾ ਅ, ਘਾਟ ਬਣਾ ਰਹੇ ਆ, ਇਹ ਇਸ਼ਨਾਨ ਘਾਟ ਆ, ਇੱਥੇ ਇਸ਼ਨਾਨ ਕਰਾਂਗੇ, ਸੰਗਤ ਇਸ਼ਨਾਨ ਕਰੂਗੀ।
ਹਾਂਜੀ ਹਾਂਜੀ। ਅੱਛਾ ਜੀ, ਤੇ ਪਾਣੀ ਮਤਲਬ ਤੁਹਾਨੂੰ ਕਹਿ ਰਹੀ ਪਾਣੀ ਕਿੱਥੋਂ ਸਾਫ਼ ਹੋ ਕਿੱਦਾਂ ਪਲੇਟ ਲਾਉਂਗੇ ਇਹਦਾ?
ਉਹਦੇ ਵਾਸਤੇ ਲੱਗੇ ਹੋਏ ਆ, ਕਿਉਂਕਿ ਇਦੋਂ ਅੱਗੇ ਜਿਹੜੇ ਆ ਅੱਠ ਪਿੰਡਾਂ ਦਾ ਪਾਣੀ ਪੈਂਦਾ ਜਾਂ ਡੈਰੀਆਂ ਦਾ ਪਾਣੀ ਪੈਂਦਾ। ਪਹਿਲੇ ਦਿਨ ਤੋਂ ਆਣ ਕੇ ਡੈਰੀਆਂ ਵਾਲਿਆਂ ਨਾਲ ਵੀ ਲੱਗੇ ਹੋਏ ਆ। ਉਹਨਾਂ ਨੇ ਕਾਫੀ ਜਿਹੜੇ ਹੈਗੇ ਆ ਉਹਨਾਂ ਦੇ ਪ੍ਰਬੰਧ ਹੋ ਚੱਲੇ ਆ। ਕਾਫੀ ਡੈ- ਅ, ਤਕਰੀਬਨ ਨੱਬੇ ਪਰਸੈਂਟ ਡੈਰੀਆਂ ਦਾ ਪਾਣੀ ਬੰਦ ਹੋ ਗਿਆ। ਜਿਹੜੇ ਪੰਜ ਸੱਤ ਜਿਹੜੇ ਰਹਿੰਦੇ ਆ, ਉਹ ਵੀ ਥੋੜੇ ਦਿਨਾਂ 'ਚ ਹੋ ਜਾਊਗਾ। ਤੇ ਜਿਹੜੇ ਅੱਠ ਪਿੰਡ ਆ, ਉਹਨਾਂ ਦੇ ਵਿੱਚੋਂ ਵੀ ਜਿਹੜੇ ਹੈਗਾ ਉਹ ਪਿੰਡਾਂ ਦੇ ਵਿੱਚ, ਤਿੰਨਾਂ ਪਿੰਡਾਂ ਦੇ ਵਿੱਚ ਕੰਮ ਚੱਲ ਰਿਹਾ। ਤੇ ਜਿਹੜੇ ਅ, ਚਾਰ ਪਿੰਡ ਆ, ਉਹਨਾਂ ਦਾ ਅ, ਅੱਗੇ ਉਹ ਤਿੰਨ ਕਰਕੇ ਅੱਗੇ ਅੱਗੇ ਜਿਹੜੀਆਂ ਮ- ਮਸ਼ੀਨਾਂ ਚੱਲ ਜਾਣਗੀਆਂ। ਉਹ ਸੀਚੇਵਾਲ ਮਾਡਲ ਉਹਨਾਂ ਪਿੰਡਾਂ ਦੇ ਵਿੱਚ ਲਾਗੂ ਹੋਊਗਾ। ਉਹਨਾਂ ਦਾ ਪਾਣੀ ਟਰੀਟ ਹੋ ਕੇ ਖੇਤੀ ਨੂੰ ਲੱਗਣ ਲੱਗ ਪਊਗਾ। ਜਿਹੜਾ ਪਾਣੀ ਅ, ਗੰਦਾ ਪਾਣੀ ਤੋਂ ਗੋਹਾ ਇਹਦੇ ਵਿੱਚ ਡਿੱਗਦਾ ਸੀ, ਉਹ ਬੰਦ ਹੋ ਜਾਊਗਾ, ਦਰਿਆ ਸਾਫ਼ ਹੋ ਜਾਊਗਾ।
ਤੇ ਹੁਣ ਜਿੱਦਾਂ ਕਾਫੀ ਇੰਡਸਟਰੀ ਹਾਲੇ ਵੀ ਹੈਗੀ ਜਿਹੜਾ ਪਾਣੀ ਚ ਸੁੱਟਦੀ ਆ।
ਨਹੀਂ, ਉਹ ਇੰਡਸਟਰੀ ਜੇ ਕੋਈ ਸਿੱਧੀ ਦੇ ਸਿੱਟਦੀ ਹੈ ਤੇ ਉਹ ਤੁਸੀਂ ਸਾਡੇ ਧਿਆਨ ਚ ਲਾਓ, ਲਿਆਓ, ਅਸੀਂ ਜ਼ਰੂਰ ਉਹਦੇ ਉੱਤੇ ਜਿਹੜਾ ਹੈਗਾ ਪੋਲੂਸ਼ਨ ਕੰਟਰੋਲ ਬੋਰਡ ਨੂੰ ਵੀ ਉਹਦੇ ਭੇਜਾਂਗੇ, ਉਹਨਾਂ ਤੇ ਕਾਰਵਾਈ ਹੋਊਗੀ।
ਇਹ ਕਿੰਨੇ ਕੁ ਦਿਨਾਂ 'ਚ ਬਾਬਾ ਜੀ ਤਿਆਰ ਹੋ ਜੂਗਾ?
ਨਹੀਂ, ਦਿਨ ਤਾਂ ਆਪਾਂ ਕੋਈ ਨਹੀਂ ਦੱਸ ਸਕਦੇ, ਲੱਗੇ ਹੋਏ ਆ, ਮਿਹਨਤ ਕਰ ਰਹੇ ਆ। ਉਹ ਗੁਰੂ ਦੇ ਹੱਥ ਆ। ਜਿਸ ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਅਸੀਂ ਤਾਂ ਜੋ ਮਿਹਨਤ ਕਰ ਸਕਦੇ ਉਹ ਲੱਗੇ ਹੋਏ ਆ, ਉਹ ਕਰ ਰਹੇ ਆ। ਅਸੀਂ ਆਸ ਵੀ ਕਰਦੇ ਆ, ਗੁਰੂ ਚਰਨਾਂ 'ਚ ਅਰਦਾਸ ਵੀ ਕਰਦੇ ਆ, ਤੇ ਸਾਨੂੰ ਮਾਲਕ ਤੇ ਭਰੋਸਾ ਵੀ ਆ, ਵਿਸ਼ਵਾਸ ਵੀ ਆ, ਜ਼ਰੂਰ ਇਹ ਦਰਿਆ ਅੰਮ੍ਰਿਤ ਵਰਗਾ ਦਰਿਆ ਵਗੂਗਾ।
ਬਾਬਾ ਜੀ, ਇਹ ਪੌੜੀਆਂ ਤਿਆਰ ਹੋ ਜਾਊਗੀਆਂ ਤੇ ਇਹਨੂੰ ਆ ਬੰਨ ਜਿਹੜਾ ਖੋਲ ਦਿੱਤਾ ਜਾਊਗਾ?
ਹਾਂ, ਫਿਰ ਜਦੋਂ ਪਾਣੀ ਸਾਫ਼ ਹੋਊਗਾ।
ਠੀਕ ਹੈ ਜੀ।
ਇਹ ਹਾਂ, ਉਹ ਨਹੀਂ, ਫਿਰ, ਅ, ਪਾਣੀ ਨੂੰ ਪਹਿਲਾਂ ਸਾਫ਼ ਕਰਾਂਗੇ ਨਾ। ਅ, ਤੇ ਅ, ਪੌੜੀਆਂ ਬਣਾਉਣ ਦਾ ਮਤਲਬ ਹੈ ਕਿ ਸਪਸ਼ਟ ਜਿਹਾ ਜੋ ਵੀ ਅੱਗੇ ਪਾਣੀ ਪਾ ਰਿਹਾ ਉਹਨਾਂ ਨੂੰ ਵੀ ਅਸੀਂ ਅਸੀਂ ਕੋਈ ਇੱਥੇ ਦੋ ਦਿਨ ਗੱਲਾਂ ਬਾਤਾਂ ਕਰਨ ਵਾਸਤੇ ਨਹੀਂ ਆਏ। ਅਸੀਂ ਤਾਂ ਇਹ ਪੂਰਾ ਜਿਹੜਾ ਹੈਗਾ ਇਹਨੂੰ ਸਾਫ਼ ਦੇਖਣਾ ਚਾਹੁੰਦੇ ਹਾਂ। ਅਸੀਂ ਅ, ਅ, ਨਹਾਉਣ ਵਾਸਤੇ ਘਾਟ ਵੀ ਬਣਾਤੇ ਆ ਤੇ ਉਹ ਜਿਹੜੇ ਹੈਗੇ ਉਹਦੇ ਪ੍ਰਬੰਧ ਵੀ ਅਸੀਂ ਕਰ ਰਹੇ ਹਾਂ। ਇਹ ਨਹੀਂ ਵੀ ਉਹਨਾਂ ਨੂੰ ਕਹਿ ਰਹੇ ਆ, ਉੱਥੇ ਪ੍ਰਬੰਧ ਵੀ ਹੈ। ਅੱਜ ਵੀ ਜਿਹੜੀ ਹੈਗੀ ਆ ਤਿੰਨ ਮਸ਼ੀਨਾਂ ਉੱਥੇ ਚੱਲ ਰਹੀਆਂ, ਤੁਸੀਂ ਅੱਗੇ ਜਾਓਗੇ ਤੇ ਉਹ ਅ, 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 ਪਿੰਡ ਹੈਗਾ ਪ- ਭੂਥ ਭੂਖੜੀ, ਉੱਥੇ ਚੱਲ ਰਹੀ ਹੈ। ਤੇ ਅ, ਭੂਖੜੀ ਅ, ਖੁਰਦ, ਇੱਕ ਭੂਖੜੀ ਅ, ਕਲਾਂ ਤੇ ਇੱਕ ਜਿਹੜਾ ਹੈਗਾ ਨੇੜੇ ਨੇੜੇ ਪਿੰਡ ਆ, ਉੱਥੇ ਤਿੰਨਾਂ ਪਿੰਡਾਂ ਦੇ ਵਿੱਚ ਉਹ ਸੇਵਾ ਦਾ ਕਾਰਜ ਚੱਲ ਰਿਹਾ। ਉਹਨਾਂ ਦੇ ਪਾਣੀ ਅ, ਛੱਪੜ ਜਿਹੜੇ ਉਹ ਪੱਟੇ ਜਾ ਰਹੇ ਆ, ਸੀਚੇਵਾਲ ਮਾਡਲ ਬਣਾ ਕੇ ਉਹ ਪਾਣੀ ਨੂੰ ਖੇਤੀ ਨੂੰ ਲਾਵਾਂਗੇ।
ਤੇ ਪਾਣੀ ਸਾਫ਼ ਬਾਬਾ ਜੀ ਕਿੱਥੋਂ ਕਿੱਥੋਂ ਸ਼ੁਰੂਆਤ ਹੋਈ?
ਪਾਣੀ ਇੱਥੋਂ ਜਿਹੜਾ ਹੈਗਾ ਅੱਗੇ ਵੀ ਨਹਿਰ ਚੋਂ ਪਾਣੀ ਜਿਹੜਾ ਦੋ ਸੌ ਕਿਊਸਕ ਪਾਣੀ ਇਹਦੇ ਵਿੱਚ ਛਡਵਾਇਆ ਹੋਇਆ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਉਸ ਵੇਲੇ ਦੇ ਹਦਾਇਤ ਕੀਤੀ ਵੀ ਇਹਦੇ ਵਿੱਚ ਇਹਦਾ ਨੈਚੁਰਲ ਬਹਾਅ ਜਿਹੜਾ ਹੈਗਾ ਫਲੋ, ਇਹਨੂੰ ਬਹਾਲ ਕਰੋ। ਤੇ ਉਹ ਹੁਣ ਨਹਿਰ ਬੰਦ ਸੀਗੀ, ਇਸ ਕਰਕੇ ਬੰਦ ਆ। ਜਦੋਂ ਹੁਣ ਨਹਿਰ ਤਾਂ ਚੱਲ ਪਈ ਹੈ, ਪਰ ਅਸੀਂ ਕਹਿੰਦੇ ਜਿਹੜੇ ਦਰਿਆ ਗੋਹੇ ਨਾਲ ਭਰਿਆ ਪਿਆ, ਪਹਿਲਾਂ ਇਹਦਾ ਗੋਹਾ ਬਾਹਰ ਕੱਢੀਏ, ਪਾਣੀ ਡਿੱਗਣ ਵਾਲੇ ਜਿਹੜੇ ਗੰਦੇ ਉਹਨਾਂ ਨੂੰ ਉਹਨਾਂ ਨੂੰ ਬੰਦ ਕਰੀਏ, ਤੇ ਉਦੋਂ ਮਗਰੋਂ ਇਹ 'ਚ ਪਾਣੀ ਛਡਵਾ ਦਾਂਗੇ ਤੇ ਉਦੋਂ ਪਾਣੀ ਇੱਥੇ ਆ ਜਾਊਗਾ।
ਨਾਲ ਸਰ ਤੁਹਾਡਾ।
ਵੀ ਨਾਲ ਪ੍ਰਸ਼ਾਸਨ ਵੀ ਸਾਥ ਦੇ ਰਿਹਾ ਤੁਹਾਡਾ ਆਪਣਾ?
ਪ੍ਰਸ਼ਾਸਨ ਤਾਂ ਹੋਊਗਾ ਸਰ, ਪ੍ਰਸ਼ਾਸਨ ਤਾਂ ਜਿਹੜਾ ਹੈਗਾ ਕਿਉਂ ਨਹੀਂ ਸਾਥ ਦਊ? ਪ੍ਰਸ਼ਾਸਨ ਦਾ ਕੰਮ ਹੀ ਪ੍ਰਸ਼ਾਸਨ ਦਾ ਵਾ, ਅਸੀਂ ਤਾਂ ਉਹਨਾਂ ਦੇ ਸਹਾਇਕ ਆ।
ਪਰਿਵਾਰ ਵੱਲੋਂ ਦਾਅਵਾ ਕਰਦੇ ਹੋ?
ਕੰਮ ਤਾਂ ਉਹਨਾਂ ਪ੍ਰਸ਼ਾਸਨ ਦਾ ਕਰਨਾ ਸੀ, ਸਰਕਾਰ ਦਾ ਕੰਮ ਸੀ, ਅਸੀਂ ਤਾਂ ਉਹਨਾਂ ਨਾਲ ਸਹਾਇਕ ਆ ਵੀ ਜਿਹੜਾ ਨਹੀਂ ਅਸੀਂ ਤੁਹਾਡੇ ਨਾਲ ਖੜੇ ਆ, ਆਪਾਂ ਕਰੀਏ ਰਲ ਕੇ।
ਚਲੋ, ਐਤਕੀ ਦਾਅਵਾ ਕਰਦੇ ਹੋ ਫਿਰ ਸੰਗਤ ਆਨੰਦ ਮਾਣੂਗੀ ਇਸ ਪਾਣੀ ਦਾ?
ਹੂੰ ਅਸੀਂ ਤਾਂ ਆਪ ਨਹਾਉਣ ਨੂੰ ਪਹਿਲਾਂ ਤਿਆਰ ਆ, ਪਹਿਲਾਂ ਅਸੀਂ ਨਹਾਵਾਂਗੇ, ਫਿਰ ਹੀ ਅਸੀਂ ਕਿਸੇ ਨੂੰ ਕਵਾਂਗੇ। ਪੀਵਾਂਗੇ ਵੀ, ਨਹਾਵਾਂਗੇ ਵੀ, ਫਿਰ ਅਸੀਂ ਕਵਾਂਗੇ ਵੀ ਤੁਸੀਂ ਚੈੱਕ ਕਰ ਲਓ, ਅਸੀਂ ਤਾਂ ਅਸੀਂ ਤਾਂ ਇਹਦੇ ਵਿੱਚ ਨਹਾਵਾਂਗੇ।